ਅੱਜ ਕੱਲ੍ਹ ਸਭ ਕੁਝ Online ਹੋ ਗਿਆ ਦੋਸਤੋ, ਤੇ ਸਾਨੂੰ ਹੁੰਦਾ ਹੈ ਕਿ ਅਸੀਂ ਰਿਸ਼ਤੇ ਵੀ Online ਲੱਭ ਲਈਏ, ਜਿਵੇਂ ਕਿ ਹੁਣ ਮੈਟਰੀਮੋਨੀਅਲ ਜਿਹੜੇ ਐਪ ਚੱਲੇ ਹੋਏ ਨੇ, ਤਾਂ ਅਸੀਂ ਇਹਨਾਂ ਐਪਸ ਦੇ ਉੱਪਰ ਗੱਲਬਾਤ ਕਰਦੇ ਆ, ਚੈਟਿੰਗ ਕਰਦੇ ਆ ਤੇ ਗੱਲ ਅੱਗੇ ਵਿਆਹ ਤੱਕ ਵੀ ਪਹੁੰਚ ਜਾਂਦੀ ਹੈ। ਪਰ ਦੋਸਤੋ, ਥੋੜਾ ਜਿਹਾ ਧਿਆਨ ਨਾਲ ਸੰਭਲ ਕੇ, ਕਿਉਂਕਿ ਧੋਖਾ ਤੁਹਾਡੇ ਨਾਲ ਵੀ ਹੋ ਸਕਦਾ ਹੈ। ਹੁਣ ਦੀ ਜੋ ਅਹਿਮ ਡਿਟੇਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਉਹ ਖਬਰ। ਸੋ ਤੁਸੀਂ ਪਹਿਲਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਸੀਂ ਹਰ ਦਿਨ ਨਵੀਆਂ ਤੋਂ ਨਵੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਸਮਾਜ ਨੂੰ ਕੁਝ ਚੰਗੀਆਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਤਾਂ ਹੁਣ ਮੈਂ ਖਬਰ ਦੀ ਸ਼ੁਰੂਆਤ ਕਰਦੀ ਹਾਂ। ਇਹ ਭੁਵਨੇਸ਼ਵਰ ਤੋਂ ਖਬਰ ਹੈ ਜੀ। ਜਿਹੜੇ ਦੋਸਤ ਮਿੱਤਰ ਸੋਸ਼ਲ ਮੀਡੀਆ, ਜੇ ਗੱਲ ਕਰੀਏ ਆਪਾਂ ਪਲੇਟਫਾਰਮ ਜਿਹੜੇ ਹੈਗੇ ਨੇ, ਮੈਟਰੀਮੋਨੀਅਲ ਜਿਹੜੇ ਐਪ ਨੇ, ਉਹਦੇ ਤੇ ਗੱਲਾਂ ਕਰਦੇ ਆ, ਆਪਣੇ ਸਾਥੀ ਲੱਭਦੇ ਆ, ਤਾਂ ਉਹ ਸਾਵਧਾਨ ਹੋ ਜਾਓ, ਕਿਉਂਕਿ ਬਹੁਤ ਜ਼ਿਆਦਾ ਤੁਹਾਡੇ ਨਾਲ ਧੋਖਾ ਹੋ ਸਕਦਾ ਹੈ, ਤੁਹਾਡੇ ਨਾਲ ਕਿਤੇ frod ਨਾ ਹੋ ਜਾਏ, ਇਹ ਗੱਲਾਂ ਤੋਂ ਬਚ ਕੇ ਰਹੋ। ਕਿਉਂਕਿ ਤਾਜ਼ਾ ਜੋ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੀ ਹਾਂ, ਉਹ ਭੁਵਨੇਸ਼ਵਰ ਤੋਂ ਹੈ, ਜਿੱਥੇ ਇੱਕ ਵਿਅਕਤੀ ਚੌਂਤੀ ਸਾਲਾਂ ਦੀ ਤਕਰੀਬਨ ਉਸਦੀ ਉਮਰ ਸੀਗੀ, ਉਹ ਇਸੇ ਤਰ੍ਹਾਂ ਹੀ ਮੈਟਰੀਮੋਨੀਅਲ ਐਪ ਤੇ ਚੈਟ ਕਰਦਾ ਸੀਗਾ, ਔਰਤਾਂ ਦੇ ਨਾਲ ਗੱਲਬਾਤ ਕਰਦਾ ਸੀ। ਪਤਾ ਲੱਗਿਆ ਕਿ ਤਲਾਕਸ਼ੁਦਾ ਔਰਤਾਂ ਉਹਦੇ ਵਿੱਚ ਜ਼ਿਆਦਾ ਸੀ, ਉਹਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾਉਂਦਾ ਸੀਗਾ, ਉਹਨਾਂ ਨਾਲ ਫਿਜ਼ੀਕਲ ਹੋਣ ਦੇ ਲਈ ਉਹਨਾਂ ਨੂੰ ਕਰਦਾ ਸੀ ਕਿ ਤੁਸੀਂ ਮੇਰੇ ਨਾਲ ਫਿਜ਼ੀਕਲ ਹੋ, ਔਰ ਉਸ ਤੋਂ ਬਾਅਦ ਉਹਨਾਂ ਤੋਂ ਪੈਸੇ ਮੰਗਦਾ। ਜਦੋਂ ਉਹ ਪੈਸੇ ਦੇ ਦਿੰਦੀਆਂ ਤਾਂ ਉਹ ਫਿਰ ਵਾਪਸ ਲੈਣ ਦੀ ਕੋਸ਼ਿਸ਼ ਕਰਦੀਆਂ, ਤਾਂ ਉਹਨਾਂ ਨੂੰ ਫਿਰ ਧਮਕੀਆਂ ਦਿੰਦਾ ਸੀ ਤੇ ਬਲੈਕਮੇਲ ਕਰਦਾ ਸੀਗਾ। ਪੂਰੀ ਕਹਾਣੀ ਸੁਣੋ, ਭੁਵਨੇਸ਼ਵਰ ਦੀ ਕਹਾਣੀ ਹੈ। ਜੈਪੁਰ ਦਾ ਰਹਿਣ ਵਾਲਾ ਸਤਿਆਜੀਤ ਨਾਮ ਦਾ ਇਹ ਬੰਦਾ, ਜਿਹਨੂੰ ਪੁਲਿਸ ਦੇ ਵੱਲੋਂ, ਭੁਵਨੇਸ਼ਵਰ ਪੁਲਿਸ ਦੇ ਵੱਲੋਂ ਇੱਕ ਟਰੈਪ ਦੇ ਰਾਹੀਂ ਕਾਬੂ ਕੀਤਾ ਗਿਆ, ਕਿਉਂਕਿ ਸ਼ਿਕਾਇਤ ਮਿਲੀ ਸੀ ਛੱਬੀ ਫਰਵਰੀ ਨੂੰ ਉਹਨਾਂ ਨੂੰ ਕਿ ਇੱਕ ਔਰਤ ਨੇ ਭੁਵਨੇਸ਼ਵਰ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਮੇਰੇ ਨਾਲ ਗਲਤ ਹੋਇਆ ਹੈ, ਬੰਦੇ ਨੇ ਪੈਸੇ ਖਾਦੇ ਨੇ ਔਰ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਬਾਅਦ ਦੇ ਵਿੱਚ ਮੁਕਰ ਗਿਆ ਤੇ ਮੈਨੂੰ ਬਲੈਕਮੇਲ ਕਰ ਰਿਹਾ। ਤਾਂ ਇਹ ਉਸ ਤੋਂ ਬਾਅਦ ਸੀਨੀਅਰ ਮਹਿਲਾ ਅਫਸਰ ਨੇ ਇਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਤਿੰਨ ਮਹੀਨੇ ਉਸਨੇ ਚੈਟ ਕੀਤੀ ਕਿ ਮੈਂ ਵਿਆਹ ਕਰਾਉਣਾ, ਇਸ ਤਰ੍ਹਾਂ ਗੱਲਬਾਤ, ਇਹਨੂੰ ਟਰੈਪ ਬਣਾਇਆ ਗਿਆ ਪੂਰਾ ਇਸ ਨੂੰ ਫਸਾਉਣ ਵਾਸਤੇ। ਤਿੰਨ ਮਹੀਨਿਆਂ ਬਾਅਦ ਇਸ ਬੰਦੇ ਨੂੰ ਅਰੈਸਟ ਕਰ ਲਿਆ ਗਿਆ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਹ ਔਰਤਾਂ ਦੇ ਨਾਲ ਇਸ ਤਰ੍ਹਾਂ ਕਰ ਚੁੱਕਿਆ ਹੈ। ਪਿੱਛੇ ਜੇ ਗੱਲ ਕੀਤੀ ਜਾਵੇ ਤੇ ਇਹ ਕੀ ਕਰਦਾ ਕਿ ਪੈਸੇ ਔਰਤਾਂ ਤੋਂ ਬਣਾਉਂਦਾ ਹੈ ਔਰ ਉਸ ਤੋਂ ਬਾਅਦ ਇਹਦਾ ਆਪਦਾ ਟੈਕਸੀ ਦਾ ਕੰਮ ਹੈ, ਟੈਕਸੀ ਪਾ ਦਿੰਦਾ ਹੈ ਤੇ ਉਸ ਤੋਂ ਬਾਅਦ ਇਹ ਉਹਦੇ ਪੈਸੇ ਕਮਾਉਂਦਾ। ਔਰ ਤੁਸੀਂ ਦੇਖੋ, ਨਵੀਂ ਤੋਂ ਨਵੀਂ ਗੱਡੀ ਲੈ ਲੈਂਦਾ ਔਰਤਾਂ ਤੋਂ ਪੈਸੇ ਲੈ ਕੇ ਤੇ ਫਿਰ ਆਪਦੇ ਪੈਸੇ ਕਮਾਉਣ ਤੇ ਲਗਜ਼ਰੀ ਲਾਈਫਸਟਾਈਲ ਜਿਉਂਦਾ। ਔਰ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਇਹ ਬੰਦਾ ਦੁਬਈ ਵੀ ਜਾ ਆਇਆ ਕਿੰਨੇ ਵਾਰ। ਸੋ ਔਰਤਾਂ ਦੇ ਪੈਸੇ ਤੋਂ ਇੱਕ ਫੀਲਿੰਗਸ ਤੇ ਕਿਸੇ ਦੇ ਇਮੋਸ਼ਨਸ ਦੇ ਨਾਲ ਖੇਡ ਕੇ ਇਹ ਬੰਦੇ ਨੇ ਬਿਜ਼ਨਸ ਚਲਾ ਰੱਖਿਆ ਸੀ, ਧੰਦਾ ਚਲਾ ਰੱਖਿਆ ਸੀਗਾ। ਸੋ ਇਹਦਾ ਪਰਦਾਫਾਸ਼ ਹੋਇਆ ਭੁਵਨੇਸ਼ਵਰ ਪੁਲਿਸ ਦੇ ਵੱਲੋਂ ਉਹਨਾਂ ਨੇ ਕੀਤਾ। ਔਰ ਕੀਤਾ ਕੀ ਸੀ ਇਹਨੇ? ਇਹ ਜੋ ਔਰਤ ਨੇ ਕੰਪਲੇਂਟ ਕੀਤੀ, ਉਹਨੇ ਕਿਹਾ ਕਿ ਮੈਂ ਇਹਦੇ ਨਾਲ ਗੱਲਬਾਤ ਕੀਤੀ ਸੋਸ਼ਲ ਮੀਡੀਆ ਤੇ, ਜੋ ਵੀ ਇਹ ਮੈਟਰੀਮੋਨੀਅਲ ਐਪ ਸੀਗਾ, ਕਿ ਵਿਆਹ ਵਾਸਤੇ, ਤਾਂ ਇਹਨੇ ਮੈਨੂੰ ਅਪਰੋਚ ਕੀਤਾ, ਅਸੀਂ ਗੱਲਬਾਤ ਕੀਤੀ, ਲਗਾਤਾਰ ਗੱਲਬਾਤ ਕਰਦੇ ਰਹੇ ਤੇ ਫਿਰ ਉਹਨੇ ਔਰਤ ਨੂੰ ਫੋਰਸ ਕੀਤਾ ਕਿ ਉਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਵੇ।
ਭਰੋਸਾ ਸੀਗਾ, ਵਿਆਹ ਦਾ ਝਾਂਸਾ ਦਿੱਤਾ ਸੀ, ਤਾਂ ਇਸ ਕਰਕੇ ਔਰਤ ਵੀ ਭਰੋਸੇ 'ਚ ਆ ਕੇ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਂਦੀ ਹੈ। ਔਰ ਉਹਨੇ ਦੱਸਿਆ ਕਿ ਅਹ, ਇਹਨੇ ਪੈਸੇ ਖਾਦੇ, ਛੱਤੀ ਲੱਖ ਰੁਪਈਆ ਇਹ ਵਿਅਕਤੀ ਨੇ ਖਾਧਾ। ਔਰਤ ਨੇ ਵੱਖੋ ਵੱਖਰੇ ਅਕਾਊਂਟਸ ਤੋਂ ਲੋਨ ਲੈ ਕੇ ਇਹਨੂੰ ਛੱਤੀ ਲੱਖ ਰੁਪਇਆ ਦਿੱਤਾ ਸੀਗਾ। ਛੱਤੀ ਲੱਖ ਰੁਪਏ ਲੈ ਲਿਆ ਔਰ ਉਸ ਤੋਂ ਬਾਅਦ ਜਦੋਂ ਔਰਤ ਨੇ ਕਿਹਾ ਕਿ ਮੈਨੂੰ ਤਾਂ ਪੈਸੇ ਦਿਓ, ਕਿਸ਼ਤਾਂ ਭਰਨੀਆਂ ਨੇਗੀਆਂ, ਕਿਵੇਂ ਹੈਂਡਲ ਕਰਨਾ ਸਾਰਾ ਕੁਝ, ਤਾਂ ਫਿਰ ਇਹ ਬੰਦੇ ਨੇ ਉਹਨੂੰ ਇਗਨੋਰ ਕਰਨਾ ਸ਼ੁਰੂ ਕਰਤਾ ਤੇ ਉਸ ਤੋਂ ਬਾਅਦ ਬਲੈਕਮੇਲ ਕੀਤਾ। ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਅਹ, ਉਣੰਜਾ ਔਰਤਾਂ ਦੇ ਨਾਲ ਹਜੇ ਵੀ ਇਹ ਮੈਟਰੀਮੋਨੀਅਲ ਐਪ ਤੇ ਚੈਟ ਕਰ ਰਿਹਾ, ਲੋਕਾਂ ਨੂੰ, ਔਰਤਾਂ ਨੂੰ ਭਰੋਸਾ ਦਿੰਦਾ ਹੈ ਕਿ ਮੈਂ ਵਿਆਹ ਕਰਾਉਂਗਾ, ਫਿਜ਼ੀਕਲ ਹੁੰਦਾ ਹੈ, ਪੈਸੇ ਖਾਂਦਾ ਹੈ ਤੇ ਛੱਡ ਦਿੰਦਾ। ਕਿਆ ਬਾਤ ਹੈ, ਬਹੁਤ ਹੀ ਚੰਗਾ ਧੰਦਾ ਲੋਕਾਂ ਨੇ ਚਲਾਇਆ ਹੋਇਆ ਹੈ। ਕਿਸੇ ਦੇ ਇਮੋਸ਼ਨਸ ਦੇ ਨਾਲ ਖੇਡ ਕੇ ਤੁਸੀਂ ਬਿਜ਼ਨਸ ਕਰ ਰਹੇ ਹੋ, ਸੋ ਇਹ ਬਹੁਤ ਹੀ ਗਲਤ ਹੈ। ਤਾਂ ਪੁਲਿਸ ਨੇ ਇਹਨੂੰ ਪੂਰੇ ਟਰੈਪ ਦੇ ਨਾਲ ਫਸਾਇਆ ਤੇ ਇਹ ਤੇ ਕਾਬੂ ਪਾਇਆ ਤੇ ਹੁਣ ਇਹਨੂੰ ਅਰੈਸਟ ਕਰ ਲਿਆ ਗਿਆ ਤੇ ਬਾਕੀ ਦੀ ਕਾਰਵਾਈ ਕੀਤੀ ਜਾ ਰਹੀ। ਸੋ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਦੋਸਤੋ, ਅਸੀਂ ਅਹ, ਬਹੁਤ ਹੀ ਜਲਦਬਾਜ਼ੀ ਦੇ ਵਿੱਚ ਡਿਸੀਜਨ ਲੈ ਜਾਂਦੇ ਆ। ਅੱਜ ਕੱਲ ਚਲੋ ਅਹ, ਵਿਚੋਲਿਆਂ ਵਾਲਾ ਸੀਨ ਤਾਂ ਖਤਮ ਹੀ ਹੋ ਗਿਆ ਜੇ ਗੱਲ ਕਰੀਏ ਤਾਂ। ਹੁਣ ਸੋਸ਼ਲ ਮੀਡੀਆ ਤੇ ਰਿਸ਼ਤੇ ਬਣਨ ਲੱਗ ਗਏ, ਫੇਸਬੁੱਕ ਤੇ ਆੜੀ ਪੈ ਗਈ ਹੈ ਜਾਂ ਉੱਦਾਂ ਅਹ, ਕੋਈ ਐਪ ਤੁਸੀਂ ਡਾਊਨਲੋਡ ਕਰ ਲਿਆ। ਚਲੋ ਇਹ ਨਹੀਂ ਕਹਿੰਦੇ ਕਿ ਸਾਰੇ ਹੀ ਜਾਣੇ ਗਲਤ ਹੁੰਦੇ ਨੇ, ਐਪ ਦੇ ਵਿੱਚ ਸਾਰੇ ਹੀ ਲੋਕ ਗਲਤ ਹੁੰਦੇ ਨੇ, ਕਈ ਚੰਗੇ ਵੀ ਹੁੰਦੇ ਨੇ। ਸੋ ਐਪ ਇਹੀ ਚੀਜ਼ ਪ੍ਰਮੋਟ ਕਰਦਾ ਕਿ ਤੁਹਾਡਾ ਰਿਸ਼ਤਾ ਬਣ ਜੇ ਤੇ ਚਲੋ ਕੁਝ ਚੰਗਾ ਹੋ ਜੇ, ਜਾਂ ਉਹਨਾਂ ਦਾ ਵੀ ਆਪਣਾ ਚਲੋ ਬਿਜ਼ਨਸ ਹੁੰਦਾ, ਪਰ ਇੱਥੇ ਲੋਕ ਗਲਤ ਇਸਤੇਮਾਲ ਕਰਦੇ ਨੇ। ਸੋ ਜੇ ਤੁਸੀਂ ਮੈਟਰੀਮੋਨੀਅਲ ਐਪ ਤੇ ਆਪਣੇ ਸਾਥੀ ਨੂੰ ਲੱਭ ਰਹੇ ਹੋ, ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ, ਤਾਂ ਥੋੜਾ ਜਿਹਾ ਸਤਰਕ ਹੋ ਕੇ ਚੱਲੋ, ਕਿਤੇ ਇਹ ਨਾ ਹੋਵੇ ਕਿ ਤੁਸੀਂ ਵੀ ਇਸ ਤਰ੍ਹਾਂ ਦੇ ਲੋਕਾਂ ਦੇ ਝਾਂਸੇ ਦੇ ਵਿੱਚ ਆ ਜਾਓ ਤੇ ਬਾਅਦ ਦੇ ਵਿੱਚ ਤੁਹਾਡੇ ਕੋਲੇ ਰਹਿ ਜਾਵੇ ਸਿਰਫ ਪਛਤਾਵਾ।